ਸਾਹਿਬ ਰੇਤਾ ਚੱਕਦੇ, ਬਹੁਤ ਸਾਰੀ ਰੇਤਾ ਪਿੱਛੇ ਕਾਨੇ ਕੂਨੇ ਸੀ। ਆਹ ਰੇਤਾ ਐ ਪਿੱਛੇ। ਵੈਸੇ ਕੇਰੀ ਐ ਕਣਕ ਆ, ਸਾਰੇ ਖੇਤ ਵੀਰਾਂ ਨੇ ਬਣਾਏ ਇਹਨਾਂ ਨੇ। ਕਣਕ ਕੇਰ ਦਿੱਤੀ, ਪਰ ਕਾਫੀ ਖੇਤ ਦੁਬਾਰਾ ਤੋਂ ਕਰਨੇ ਪੈਣੇ, ਵਿਰਲੇ ਵੇ, ਕਣਕ ਵਿਰਲੀ।
ਰੇਤ ਈ ਐ।
ਪਰਾਂ ਵਾ, ਪਰ ਆਹ ਸਾਰੀ ہن ਜ਼ਮੀਨ ਲੈ ਗਿਆ।
ਦਰਿਆ ਉਹ ਜਿਹੜਾ ਪਰਲੀ ਲਾਈਨ?
ਹਾਂ ਜੀ, ਉਹ ਪਰਲੀ ਨਹੀਂ, ਪਰਲੀ ਲਾਈਨ।
ਆਹ ਘਰ ਤੋਂ ਪਰਾਂ ਐ ਦਰਿਆ।
ਮਤਲਬ ਆਹ ਘਰ ਜਿੰਨਾ ਵਾ, ਜਿੱਥੇ ਟਰੈਕਟਰ ਐ ਨਾ, ਉਹ ਸਾਰਾ ਦਰਿਆ ਸੀ। ਉਹ ਉੱਚਾ ਕਰ ਗਿਆ ਥਾਂ।
ਤੇ ਆਹ ਜ਼ਮੀਨਾਂ ਰੋੜ੍ਹ ਕੇ ਲੈ ਗਿਆ।
ਆਹ ਤਾਂ ਦਰਿਆ ਬਣਾ ਗਿਆ ਹੁਣ।
ਹਾਂ, ਆਹ ਤਾਂ ਰਾਹ ਇੱਧਰ ਬਣਾ ਗਿਆ।
ਬਾਹਲਾ ਈ ਡੂੰਘਾ ਕਰ ਗਿਆ।
ਇਹ ਕਿੱਦਾਂ ਭਰਨੀ ਕਿ ਨਹੀਂ ਭਰਨੀ, ਏਦਾਂ ਰਹਿੰਦੇ?
ਕਿੱਥੇ ਭਰਨੀ?
ਇਹ ਬਾਬੇ ਮਿੱਟੀ ਬੜੀ, ਬੜਾ ਜ਼ੋਰ ਲੱਗੂ ਇੱਥੇ।
ਆਹ ਰੇਤਾ ਤੇ ਨਹੀਂ ਸੁੱਟ ਕੇ ਜਾ
ਇਹ ਲੰਮੀ ਐ ਸਾਡੇ ਪਿੰਡ ਦੀ ਘੱਟੋ ਘੱਟ 100 ਕਿੱਲਾ ਜ਼ਮੀਨ ਜਿਹੜੀ ਲੈ
ਪਾਣੀ ਸੁੱਕੂਗਾ ਨਾ, ਹਾਂ ਜੀ, ਪਾਣੀ ਸੁੱਕੂਗਾ ਫੇਰ ਇਹ ਉਹ ਮਿੱਟੀ ਖਿੱਚ ਖਿੱਚ ਕੇ ਜਦ ਨਾਲ ਲਾਉਣਗੇ, ਫੇਰ ਜਾ ਕੇ ਇਹਨਾਂ ਦਾ ਕਿਤੇ ਹੋਊ। ਪਹਿਲੀ ਗੱਲ ਤਾਂ ਨਹੀਂ ਇਹਦਾ।
ਮੁਸ਼ਕਲ ਇੰਨੀ ਮਹਾਂਵੀਰ, ਤੇਲ
ਉਹ ਉੱਚਾ ਕਰ ਗਿਆ ਉਹਨੂੰ, ਦਰਿਆ ਚੱਲਣ ਡਿਆ ਸੀ ਤੇ ਆਹ ਜਿਹੜੀਆਂ ਪੈਲੀਆਂ ਇਹਨਾਂ ਨੂੰ ਵੱਢ ਕੇ ਲੈ ਗਿਆ।
ਤੇ ਦਰਿਆ ਪਰਾਂ ਉਸ ਤੋਂ?
ਦਰਿਆ ਪਰਾਂ।
ਹਾਂ। ਮਤਲਬ ਵੈਸੇ ਸਹੀ ਦਰਿਆ ਜਿੱਥੇ ਟਰੈਕਟਰ ਵਗਦੇ ਪਏ, ਉੱਥੇ
ਉੱਥੇ ਆ ਸਹੀ ਦਰਿਆ।
ਆਹ ਤੁਸੀਂ ਹਿਸਾਬ ਲਾ ਲਓ ਨਾ, ਉੱਥੋਂ ਆਹ ਸਿੱਧੀ ਸੇਧ ਲਾ ਲਓ, ਇੱਥੇ ਬਣਦਾ ਜੀ।
ਆਹ ਪਿੰਡ ਕਿਹੜਾ ਪੈਂਦਾ?
ਸਭਰਾ, ਫਤਿਹਗੜ੍ਹ ਸਭਰਾ। ਇੱਥੇ ਆਪਣੀ ਜੰਗ ਹੋਈ ਬਾਪੂ ਸ਼ਾਮ ਸਿੰਘ ਅਟਾਰੀ ਵਾਲੇ ਦੀ ਐਂਡ ਲਈ।
ਫਿਰੋਜ਼ਪੁਰ ਚ।
ਆਪਣੇ ਇੱਥੇ ਪਿੰਡ, ਇੱਥੇ ਸ਼ਹੀਦੀ ਪ੍ਰਾਪਤ ਕੀਤੀ ਬਾਪੂ ਸ਼ਾਮ ਸਿੰਘ ਅਟਾਰੀ ਵਾਲੇ।
ਸਿੰਘ ਅਟਾਰੀ ਵਾਲਾ ਨਹੀਂ ਜੀ।
ਠੀਕ, ਠੀਕ।
ਅੰਗਰੇਜ਼ਾਂ ਨਾਲ ਐਂਡ ਲਈ ਜੰਗ ਹੋਈ ਜਦੋਂ।
ਆ ਸ਼ਹੀਦੀ ਆ ਵੀ ਗੁਰਦੁਆਰਾ ਇੱਥੇ ਆ ਇਤਿਹਾਸਕ।
ਹਾਂ, ਇਤਿਹਾਸਕ।
ਲਿਆਂਦੇ ਪੈਸੇ? ਇਹ ਅਸੀਂ ਫਰਾਂਸ ਦੀਆਂ ਸੰਗਤਾਂ ਨੂੰ ਵੀਰ ਜੀ ਨੂੰ ਤੇਲ ਵਾਸਤੇ ਨਾ ਲੱਖ ਰੁਪਏ ਸੇਵਾ ਕਰ ਰਹੇ ਆਂ। ਵੀਰ ਜੀ ਕਹਿੰਦੇ ਇਹੀ ਮਰਜ਼ੀ ਬਾਕੀ ਤੁਹਾਡੀ, ਤੁਸੀਂ ਤੇਲ ਜੇ ਉੱਥੇ ਪੰਪ ਤੇ ਗੱਲ ਕਰਨੀ ਉੱਥੇ ਕਰ ਲਓ, ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ ਤੇ ਉਹ ਤੁਹਾਡੀ ਮਰਜ਼ੀ ਐ। ਤੇ ਅਸੀਂ ਕਿਹਾ ਉਹ ਇੰਨੀ ਖੇਚਲ ਕਰਨੀ ਐ, ਉਹ ਵੀਰ ਜੀ ਇੱਧਰ ਆ ਜਾਓ ਤੁਸੀਂ। ਵੀਰ ਜੀ ਆਪ ਈ
ਬਣਾ ਦੇ ਵੀਡੀਓ।
ਮੇਰਾ ਆ?
ਬੰਦੀ ਪਈ।
ਤੇ ਅਸੀਂ ਵੀਰ ਜੀ ਨੂੰ ਕਿਹਾ ਖੇਚਲ, ਅਸੀਂ ਹੁਣ ਟੈਂਕਰ ਟੂੰਕਰ ਦਾ ਪਤਾ ਨਹੀਂ ਕੀ ਹਿਸਾਬ ਐ, ਇਹਨਾਂ ਦਾ ਤੇ ਉੱਥੇ ਵੀ ਖਾਤਾ ਹੈ ਵੇ। ਤੇ ਬਾਕੀ ਵੀਰ ਜੀ ਵਾਰਸ ਪੰਜਾਬ ਤੋਂ ਐ ਤੇ ਉਹ ਸਾਰਿਆਂ ਨੂੰ ਪਹਿਚਾਣ ਦੀ ਲੋੜ ਈ ਨਹੀਂ, ਸਾਰੇ ਪਿੰਡਾਂ 'ਚ ਲੱਗੇ ਹੋਏ ਕਾਫੀ ਆਸੇ-ਪਾਸੇ ਹਰ ਜਗ੍ਹਾ ਨਾ। ਤੇ ਇਸ ਕਰਕੇ ਆਹ ਲੱਖ ਰੁਪਏ ਦੀ ਸੇਵਾ ਦੇ ਚੱਲੇ ਆਂ। ਬਾਕੀ ਅੱਗੋਂ ਵੀ ਜੋ ਹੋ ਸਕੇ ਜਿੰਨੀ ਅਸੀਂ ਸੇਵਾ ਕਰਾਂਗੇ। ਆ ਵੀਰ ਜੀ, ਤੁਸੀਂ ਮਾੜੇ ਏਰੀਆ ਦਾ ਵੀ ਦੱਸ ਦਿਓ। ਇਹ ਲੱਖ ਰੁਪਇਆ ਤੁਹਾਡੇ ਫਰਾਂਸ ਦੀ ਸੰਗਤ ਵੱਲੋਂ ਐ, ਸਾਰਿਆਂ ਦਾ ਸਾਂਝਾ, ਮੇਰਾ ਨਹੀਂ ਹੈਗਾ।
ਅੱਛਾ ਜੀ।
ਇਹ ਫਰਾਂਸ ਦੀ ਸੰਗਤ ਦੀ ਸੇਵਾ ਐ। ਇਹ ਘਰ ਵੀ ਕਿਤੇ ਸ਼ੁਰੂ ਕੀਤੇ ਵੇ ਇੱਕ ਦੋ ਥਾਂ ਤੇ, ਬਾਕੀ ਇਹ ਸੇਵਾ ਦੇ ਚੱਲੇ, ਲੋੜ ਪਈ ਹੋਰ ਅੱਗੋਂ ਹੋਰ ਵੀ ਕਰਾਂਗੇ।
ਠੀਕ ਐ। ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਵੱਲੋਂ ਵੀਰੇ, ਜੋ ਕਿ ਸਾਡੀ ਸੇਵਾ ਲਗਾਤਾਰ ਚੱਲਦੀ ਪਈ ਸਾਰੇ ਹੜ੍ਹ ਪੀੜਤਾਂ ਵਾਸਤੇ, ਜੇ ਮੰਨ ਲਓ ਕਿ ਆਪਣੀ ਸੇਵਾ ਪਹਿਲੋਂ ਹਨਾ ਚੱਲਦੀ ਰਹੀ ਆ ਕਿ ਜਿਹੜੇ ਲੋਕ ਘਰਾਂ 'ਚ ਫਸੇ ਸੀ, ਰਾਸ਼ਨ ਤੱਕ ਪਹੁੰਚਾਇਆ। ਹੁਣ ਆਹ ਜ਼ਮੀਨ ਦੀ ਸੇਵਾ ਚੱਲਦੀ ਪਈ ਆ ਇਸ ਟਾਈਮ, ਜਿਹੜੀ ਕਿ ਇਹਨਾਂ ਵੀਰਾਂ ਕਰਕੇ, ਜਿਹੜੇ ਹੁਣ ਫਰਾਂਸ ਤੋਂ ਆਪਣੇ ਨੂੰ ਸੇਵਾ ਭੇਜੀ ਲੱਖ ਰੁਪਈਆ ਇਹਨਾਂ ਵੀਰਾਂ ਨੇ, ਤੇ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ, ਕਿਉਂਕਿ ਇਸ ਟਾਈਮ ਇਹਨਾਂ ਦੀ ਰੇਤਾ ਜਿਹੜੀਆਂ ਪੈਲੀਆਂ ਕਿ ਦਰਿਆ ਸਾਰਾ ਰੋੜ੍ਹ ਕੇ ਲੈ ਚੁੱਕਿਆ ਪੈਲੀ ਸਾਰੀ, ਜਿਵੇਂ ਆਹ ਵੇਖੋ ਦਰਿਆ ਸਾਰਾ ਜੀ, ਇਹ ਹੈਗੀ ਸੀ ਜ਼ਮੀਨੀ ਪੈਲੀ, ਮੰਨ ਲਓ ਕਿ ਆਪਣੀਆਂ ਮਾਲਕੀ ਪੈਲੀਆਂ ਜਿਹੜੀਆਂ, ਉਹ ਦਰਿਆ ਲੈ ਗਿਆ ਰੋੜ੍ਹ ਕੇ। ਤੇ ਇਹਨਾਂ ਵਾਸਤੇ ਹੁਣ ਲੱਖਾਂ ਰੁਪਈਆ ਇਸ ਟਾਈਮ ਲੱਗਣਾ। ਜਿਵੇਂ ਮੰਨ ਲਓ ਕਿ ਤੇਲ ਬਹੁਤ ਜ਼ਿਆਦਾ, ਤੁਹਾਡੇ ਸਾਹਮਣੇ ਟਰੈਕਟਰ ਆਪਣੇ ਚੱਲਣ ਡਏ ਆ। ਤੇ ਇਹਨਾਂ ਵੀਰਾਂ ਦਾ ਫੇਰ ਅਸੀਂ ਧੰਨਵਾਦ ਕਰਦੇ ਜਿਹੜੇ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਨਾਲ ਖੜ੍ਹੇ ਆ ਤੇ ਜਿਹੜੇ ਹੜ੍ਹ ਪੀੜਤਾਂ ਵਾਸਤੇ ਸੇਵਾ ਪਹੁੰਚਾਉਂਦੇ ਪਏ ਆ, ਉਹਨਾਂ ਵੀਰਾਂ ਦਾ ਵੀ ਧੰਨਵਾਦ। ਤੇ ਅਸੀਂ ਇਹ ਕਹਾਂਗੇ ਕਿ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, ਜਿਹੜਾ ਕਿ ਸਾਡੇ ਵਾਸਤੇ ਸੇਵਾ ਪਹੁੰਚਾਈ, ਜਿਹੜੇ ਕਿ ਹੜ੍ਹ ਪੀੜਤਾਂ ਵਾਸਤੇ, ਜਿਹੜੇ ਕਿ ਆਪਣੇ ਹੁਣ ਟਰੈਕਟਰ ਲਗਾਤਾਰ ਚੱਲਣੇ, ਕੱਲ੍ਹ ਤੋਂ ਹੁਣ ਲਗਾਤਾਰ ਇਸ ਟਾਈਮ ਰੂਟੀਨ ਤੇ ਚੱਲਦੇ ਪਏ।
ਅਜ ਤੇ ਚਾਰ ਪੰਜ ਕੁ ਟਰੈਕਟਰ ਲੱਗੇ, ਕੱਲ੍ਹ ਨੂੰ ਮੇਰੇ ਖਿਆਲ 8-10 ਹੋਰ ਆ ਰਹੇ ਟਰੈਕਟਰ।
ਹਾਂਜੀ, ਹਾਂਜੀ। ਪੈਲੀ ਕਿਉਂਕਿ ਤਕਰੀਬਨ ਪਿੰਡ ਆਪਾਂ ਪੰਜ ਸੱਤ ਪਿੰਡ ਦੇ ਵਿੱਚ ਜਿਹੜੀਆਂ ਕਣਕਾਂ ਕੇਰ ਚੁੱਕੇ ਹਾਂ।
ਜੀ, ਜੀ।
ਤੇ ਹੁਣ ਜਿਹੜੀਆਂ ਆਹ ਜ਼ਮੀਨਾਂ ਜਿਹੜੀਆਂ ਬਣਾਉਣ ਵਾਲੀਆਂ, ਜਿਨ੍ਹਾਂ ਦੇ ਵਿੱਚ ਰੇਤਾ ਚੜ੍ਹੀ ਹੋਈ ਹੈ, ਜ਼ਮੀਨਾਂ ਦੇ ਵਿੱਚ ਲੱਗਾ, ਕਿਉਂਕਿ ਇਹਦੇ ਵਿੱਚ ਖਰਚਾ ਬਹੁਤ ਜ਼ਿਆਦਾ ਲੱਗਣਾ।
ਜੀ, ਜੀ। ਨਹੀਂ, ਅਸੀਂ ਅੱਗੋਂ ਆਵਾਂਗੇ ਹੋਰ ਵੀ।
ਜ਼ਰੂਰ, ਜੀ ਆਇਆਂ ਨੂੰ।
ਕੋਸ਼ਿਸ਼ ਕਰਨੇ ਅੱਗੋਂ ਹੋਰ ਵੀ ਜਿੰਨਾ ਵੀ ਸਾਡੇ ਕੋਲ ਰਾਸ਼ੀ ਬਚੇਗੀ, ਅਸੀਂ ਤੁਹਾਨੂੰ ਦੇ ਕੇ ਜਾਵਾਂਗੇ ਹੋਰ ਵੀ।
ਠੀਕ ਹੈ ਜੀ।
ਹਾਂ, ਵੈਸੇ ਸਾਡਾ ਸੇਵਾ ਲੱਭਦੇ ਲੱਭਦੇ ਤੀਸਰਾ ਚੌਥਾ ਚੱਕਰ ਹੈ, ਤਾਂ ਟਿਕਾਣੇ ਦੀ ਨਹੀਂ ਪੁੱਛਦੇ ਵੀ ਤੁਸੀਂ ਸੇਵਾ ਵੋਟਾਂ ਦੇ ਚੱਕਰਾਂ 'ਚ ਗਏ ਨਾ, ਤਾਂ ਕਰਕੇ। ٹھیک ہے بھائی صاحب جی۔
ਧੰਨਵਾਦ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।